ਓਏ ਆ ਜਾ ਭਰਾਵਾ, ਆ ਜਾ, ਤੈਨੂੰ ਡੀਕਣ ਦੇ ਬੜੇ ਚਿਰ ਦੇ, ਬੜੇ ਚਿਰ ਦੇ ਡੀਕਣ ਦੇ ਤੈਨੂੰ। ਹਾਂ, ਬਣ ਗਏ ਆ? ਕਿੱਥੇ ਆ, ਕਿੱਥੇ? ਓਏ ਇੱਧਰ ਆਓ। ਮੋ
ਆਵਾਜ਼ ਮਾਰਦੇ ਇੱਧਰ ਹੀ ਆ।
ਆ ਲੱਗ ਗਈ ਤੁਹਾਡੇ ਮੋਮੋਸ ਖਾਓ ਭਰਾਵਾ, ਮੋਮੋਸ ਤੁਹਾਡੇ ਆ, ਮੋਮੋਸ ਨਹੀਂ ਮੈਂ ਖਾਂਦਾ। ਓਏ ਓਏ ਆ ਜਾਓ ਇੱਧਰ ਆ।
ਯਾਰ ਕੀ ਕਰੀ।
ਆਓ ਯਾਰ,
ਓਏ ਆ ਜਾ, ਆ ਜਾ, ਘਬਰਾਨਾ ਕਿਉਂ ਆ?
ਚਾਬੀ ਤੇਰੇ ਕੋਲ ਨਾ ਸਕੂਟਰੀ ਦੀ?
ਲਓ ਜੀ, ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਘੁੰਮਣ ਆਏ ਆ ਮਾਰਕੀਟ ਤੇ ਕਹਿੰਦੇ ਮੋਮੋਸ ਖਾਣੇ ਆ, ਮੋਮੋਸ ਖਾ ਰਹੇ ਆ। ਅਜੇ ਮਲਾਈ ਚਾਂਪ ਵੀ ਆਉਣੀ ਆ ਤੇ ਉਸ ਤੋਂ ਬਾਅਦ ਇੱਧਰ ਸਪਰਿੰਗ ਰੋਲ ਵੀ ਕਰਵਾਏ ਨੇ। ਤੇ ਹੁਣ ਆਪਾਂ ਜਾਣਾ ਆ ਮਾਰਕੀਟ ਬਾਜ਼ਾਰ ਦੇਖਣ ਵੀ ਕਿੰਨਾ ਕੁ ਰਸ਼ ਆ।
ਗੁੱਡੇ ਗੱਡੇ ਵੇਖ ਕੇ ਆਉਂਦੇ ਆ।
ਗੁੱਡੇ ਗਾਡੇ ਦੇਖਣ ਜਾਣੇ ਆ, ਅਜੇ ਦੇਖਣੇ ਹੀ ਆ ਸਿਰਫ, ਲੈ ਆਪਾਂ ਪਹਿਲਾਂ ਲਏ ਆ। ਤੁਹਾਨੂੰ ਮਾਰਕੀਟ ਦੱਸਣਾ ਆ ਵੀ ਰਸ਼ ਕਿੰਨਾ ਗਿਆ, ਰਸ਼ ਬਹੁਤ ਜ਼ਿਆਦਾ ਆ। ਅੱਜ ਜਲੰਧਰੋਂ ਆ ਗਿਆ ਆਪਣਾ ਕਾਕੂ, ਉਹਦੇ ਨਾਲ ਉਹਦਾ ਮਿੱਤਰ ਭਰਾ ਤੇ ਆਪਣੇ ਬੰਦੇ ਸਾਰੇ ਨਾਲ ਆ, ਰਣਵੀਰ, ਮੰਨਤ, ਅਬੇ, ਦਮਨ ਤੇ ਇੱਕ ਮੈਂ। ਠੀਕ ਆ ਜੀ, ਤੇ ਚਲੋ ਹੁਣ ਜਾਂਦੇ ਆਪਾਂ ਬਾਜ਼ਾਰ, ਪਹਿਲਾਂ ਖਾ ਲਈਏ। ਇਹਨੂੰ ਟਾਈਮ ਬਹੁਤ ਲੱਗ ਰਿਹਾ ਮਲਾਈ ਚਾਂਪ ਨੂੰ ਤੇ ਉਧਰ ਸਪਰਿੰਗ ਰੋਲ ਨੂੰ। ਲਓ ਜੀ, ਉਹ ਵੀ ਉਹ ਵੀ ਆਪਣੇ ਤਿਆਰ ਹੋ ਹੀ ਚੁੱਕੇ ਆਲਮੋਸਟ, ਮੇਰੇ ਖਿਆਲ ਨਾਲ ਆਪਣੇ ਹੀ ਆ, ਮੈਨੂੰ ਲੱਗ ਰਿਹਾ। ਲਓ ਬਈ, ਸਪਰਿੰਗ ਰੋਲ ਆ ਗਏ ਆ ਤੇ ਸਾਰੇ ਖਾ ਰਹੇ ਆ। ਆ ਮੈਂ ਸਿਰਫ ਮਲਾਈ ਚਾਂਪ ਉਡੀਕ ਰਿਹਾ ਕਦੋਂ ਆਵੇ। ਤੇ ਲਓ ਵੀ, ਇਹਨਾਂ ਨੇ ਪਿੱਛੋਂ ਚੀਜ਼ਾਂ ਖਾ ਪੀ ਕੇ ਤੇ ਹੁਣ ਆ ਗਏ ਆ ਗੋਲ ਗੱਪਿਆਂ ਵੱਲ।
ਫਲ ਭਰ ਗਿਆ ਬਸ।
ਗੋਲ ਗੱਪਿਆਂ ਦੀ ਰੇਹੜੀ ਪੜ੍ਹ ਲਓ ਤੁਸੀਂ ਕਿਹੜੀ ਆ।
ਇਹਦਾ ਮਨ ਖੱਟਾ ਹੁੰਦਾ ਸੀ।
ਮਨ ਖੱਟਾ ਹੁੰਦਾ ਕਹਿੰਦਾ ਰਣਵੀਰ, ਹੁੰਦਾ ਸੀ?
ਕਹਿੰਦਾ ਚਾ ਕਹਿੰਦਾ ਚਾਂਪ ਖਾ ਕੇ ਭਾਰਾ ਭਾਰਾ ਹੋ ਰਿਹਾ।
ਨਹੀਂ ਹੁੰਦਾ। ਭਾਰਾ ਭਾਰਾ ਫੀਲ ਹੋ ਰਿਹਾ ਚਿੱਤ ਚਿੱਤ ਭਾਰਾ ਭਾਰਾ ਫੀਲ ਹੁੰਦਾ। ਗੁੱਡ ਬੰਨ ਇਹ ਫੋਨ 'ਚ ਹੀ ਬਿਜ਼ੀ ਰਹਿੰਦੇ, ਵੱਡੇ ਬੰਦੇ, ਵੱਡੀਆਂ ਗੱਲਾਂ।
ਆ ਵੇਖ
ਆਪਾਂ ਪਹੁੰਚ ਗਏ ਮਾਰਕੀਟ।
अभी मजा आएगा ना भिड़ो।
ਹਾਂ, ਆਪਣੇ ਸਾਧਨ ਆਪਾਂ ਲਾ ਦਿੱਤੇ ਆ। ਆ ਤੁਹਾਨੂੰ ਮੈਂ ਗੁੱਡੇ ਵਿਖਾਉਂਦਾ, ਗੁੱਡੇ ਚੈੱਕ ਕਰੋ ਤੁਸੀਂ, ਕਿਆ ਬਾਤ ਹੈ। ਠੀਕ ਹੈ, ਤੇ ਆਪਾਂ ਗੁੱਡੇ ਤੇ ਪਹਿਲਾਂ ਲੈ ਚੁੱਕੇ ਹਾਂ, ਬਾਕੀ ਛੋਟੀ ਮੋਟੀ ਦੇਖਣੀ ਆ ਆਪਣੇ ਕਾਕੂ ਲਈ। ਉਹ ਖੜਾ ਆ, ਉਹਨੂੰ ਜਿਹੜੀ ਪਸੰਦ ਆਈ ਆਪਾਂ ਉਹ ਲੈ ਕੇ ਚੱਲ ਜਾਣੀ ਗੁੱਡੀ। ਉਹ ਕਹਿੰਦਾ ਕਹਿੰਦਾ ਮੱਛੀ ਲੈਣੀ ਹੁੰਦੀ, ਖਿੱਚੀਆਂ ਮਾਰ ਲਈ। ਆਓ ਚੱਲੀਏ ਯਾਰ ਮਾਰਕੀਟ ਘੁੰਮ ਫਿਰ ਕੇ ਆਈਏ, ਆਓ ਚੱਲੀਏ।
ਥੋੜਾ ਕਰ ਦਈਏ।
ਕੀ ਕੀਤਾ? ਲੋਕ ਲਾਤਾ ਉਹਨਾਂ ਨੂੰ? ਚਲੋ ਫਿਰ ਲੱਗੇ ਆਪਾਂ ਐਂਟਰੀ ਕਰਨ ਅੰਦਰ। ਕਾਕੂ ਕਿੱਥੇ? ਉਹ ਕੀ ਕਰਦਾ ਤੂੰ? ਕਾ- ਕਾਕੂ ਨਹੀਂ ਛੱਡਦਾ ਕੁਝ ਵੀ। ਬਹੁਤ ਬਹੁਤ ਖਾਣ ਪੀਣ ਦਾ ਚੱਸ ਬਹੁਤ ਮਾੜਾ ਇਹਨੂੰ। ਸਾਰੀ ਬਹੁਤ ਖਾਂਦਾ ਪੀਂਦਾ ਇਹ।
ਬਸ ਹੁਣ ਅੱਗੇ ਚੱਲੇ ਆ। ਮਾਰਕੀਟ 'ਚ ਐਤਕੀ ਰਸ਼ ਘੱਟ ਲੱਗਦਾ, ਇੱਥੇ ਬਾਹਰ ਬਾਹਰ ਹੀ ਆ ਬਹੁਤ ਜ਼ਿਆਦਾ, ਕਿਉਂਕਿ ਪਤੰਗਾਂ ਦੀ ਇੱਕ ਦੁਕਾਨ ਉਹ ਆ ਤੇ ਇੱਕ ਆ ਆ ਤੇ ਇੱਕ ਉਧਰ ਵੀ ਹੈਗੀ ਆ ਉਹ ਸਾਹਮਣੇ, ਉਹ ਵਿੱਚੋਂ ਲੱਭਣ ਨਹੀਂ ਤੁਹਾਨੂੰ, ਸਾਹਮਣੇ ਇੱਕ ਦੁਕਾਨ ਆ ਵੱਡੀ ਵਾਲੀ। ਤੇ ਇਸ ਕਰਕੇ ਇੱਥੇ ਸਿਰਫ ਰਸ਼ ਜ਼ਿਆਦਾ ਆ। ਅੰਦਰ ਵੀ ਹੈਗੇ ਨੇ, ਅਸੀਂ ਜਾਂਦੇ ਆ ਅੰਦਰ, ਅੰਦਰ ਜਾ ਕੇ ਫਿਰ ਦਿਖਾਉਂਦੇ ਆ ਤੁਹਾਨੂੰ। ਆਪਾਂ ਆਹ ਬੰਦੇ ਦੀ ਇੱਥੋਂ ਫੇਵਰੇਟ ਚੀਜ਼ ਲੈਣੀ ਆ ਇੱਕ। ਕਿੱਥੇ ਲੱਗੀ ਆ ਉਹ? ਆਈ ਆਈ ਆਈ। ਕਿੰਨੇ ਦੀ ਲੈਣੀ ਆ ਫਿਰ, ਲੈ ਲਈਏ? ਤੇਰੇ ਖਾਣ ਜੋ ਤੇਰੇ ਖਾਣ ਜੋਗੀ ਲੈਣੀ ਆ ਆਪਾਂ, ਠੀਕ ਆ? ਬਸ ਇਹਦੇ ਖਾਣ ਜੋਗੀ ਲੈਣੀ, ਬਾਕੀ ਹੋਰ ਕਿਸੇ ਨੇ ਜਿਹੜੇ ਖਾਣੀ ਹੋਗੀ ਖਾ ਲੈਣਗੇ ਆਪੇ।
ਇਹਨੂੰ ਕਿਲੋ ਲਿਆ ਦੋ, ਇਹਨੂੰ ਉਹ ਵੀ ਘੱਟ ਵਾ।
ਉਹ ਬੇਇੱਜ਼ਤੀ ਕਰਦਾ ਕਾਕੂ।
ਹੁਣੇ ਖੜਦੇ ਜਾਂ ਆਉਂਦਿਆਂ ਆਉਂਦਿਆਂ ਖੜਦੇ ਆ।
ਤੁਸੀਂ ਰਸ਼ ਰਸ਼ ਵੇਖ ਸਕਦੇ ਹੋ ਤੁਸੀਂ, ਕਿਉਂਕਿ ਇੱਥੋਂ ਆਵਾਜਾਈ ਦਾ ਗਾਹ ਬਹੁਤ ਪੈਂਦੇ ਆ। ਇੱਕ ਆਹ ਦੁਕਾਨ ਆ ਜਿਹੜੀ ਬਹੁਤ ਚੱਲਦੀ। ਓਏ ਹੋਏ, ਲੱਤ ਬੜੀ ਕਰਾਉਂਦੇ ਮੁੰਡੇ। ਅੱਜ ਤੇ ਆਪਣੇ ਵੱਡੇ ਭਾਜੀ ਨਹੀਂ ਆਏ, ਆਹ ਮੁੰਡਾ ਇਸ ਵਾਰ ਹੀ ਆਇਆ ਇੱਥੇ। ਵਧੀਆ ਲੱਗ ਰਿਹਾ ਕਿ ਨਹੀਂ? ਪਤਾ ਲੱਗਦਾ ਨਾ, ਦੇਖੋ ਮੁੰਡੇ ਗੁੱਡੇ ਲੈ ਕੇ ਜਾਂਦੇ ਹੋਏ। ਕਿਉਂ ਇਸ ਟਾਈਮ ਇਸ ਟਾਈਮ ਪੂਰਾ ਮਾਹੌਲ ਭਖਿਆ ਹੋਇਆ ਏ। ਕੱਲ ਲੋਹੜੀ ਆ ਤੇ ਅੱਜ ਇਹਨਾਂ ਨੇ ਪੂਰੀ ਤਸੱਲੀ ਕਰਾਉਣੀ ਆ। ਐ ਜੀ ਆ ਸ਼ਿੰਬੇ, ਆ ਸ਼ਿੰਬਾ ਮੋਤੀ ਮੋਤੀ ਬੜਾ ਕਰਦਾ
ਕੌਣ?
ਆ ਮੰਨਤ ਜੀਓ ਸ਼ਿੰਬੇ। ਧਿਆਨ ਨਾਲ ਧਿਆਨ ਨਾਲ, ਪੇਟੀਆਂ ਵੇਖਿਓ ਰਾਤੋਂ ਰਾਤ ਕਿੱਥੇ ਜਾਂਦੀਆਂ ਇਹਨਾਂ ਦੀਆਂ। ਹਾਂ
ਉਹ ਵਧਾਈਆਂ ਮੰਗੀ।
ਆਪਣੇ ਗੋਮਸੀ ਜੀ, ਓਏ ਆਪਣੇ ਬੰਦੇ ਗਾਂਹ ਲੰਘ ਗਏ ਆ। ਓਏ ਆ ਜਾ ਆ ਜਾ, ਇੱਥੇ ਨਹੀਂ ਪਤਾ ਲੱਗਣਾ ਤੂੰ ਕਿੱਥੇ ਰਹਿ ਜਾਣਾ ਵਾ, ਕੁਛ ਨਹੀਂ ਪਤਾ ਲੱਗਣਾ ਇੱਥੇ। ਇਹਦਾ ਮਾਰਕੀਟ ਹੈ ਬੜੀ ਅੱਗੇ ਤੱਕ। ਆਪਾਂ ਦੇਖਣੇ ਇੱਕ ਗੁੱਡੇ ਜਿਹੜੇ ਆਪਾਂ ਇੰਸਟਾਗ੍ਰਾਮ ਤੇ ਦੇਖੇ ਹੋਏ ਆ, ਸ਼ਾਇਦ ਇੱਥੇ ਮਿਲ ਜਾਣ। ਜੇ ਮਿਲ ਜਾਣ ਤਾਂ ਫਿਰ ਲੈ ਲਾਂਗੇ, ਨਹੀਂ ਤਾਂ ਰਹਿਣ ਦਾਂਗੇ। ਮੁੰਡਿਆਂ ਦੀ ਹਾਈਟ ਬਹੁਤ ਜ਼ਿਆਦਾ।
ਉਹ ਸਵਾਣਾ ਨਹੀਂ ਕੁਛ।
ਓਏ ਆ ਜਾ ਭਰਾਵਾ, ਤੈਨੂੰ ਸੀ ਦਿੰਨੇ ਆ, ਸਵਾ ਦਿੰਨੇ ਤੈਨੂੰ ਸੂਟ ਸਾੜ। ਉਹ ਦੁਕਾਨਾਂ ਤੇ ਰਸ਼ ਦੇਖੋ ਤੇ ਕਿੰਨਾ ਪਿਆ ਹੋਇਆ, ਬਹੁਤ ਜ਼ਿਆਦਾ। ਇਹ ਲੋਹੜੀ ਤੋਂ ਇੱਕ ਦਿਨ ਪਹਿਲਾਂ ਦੀ ਆ ਫਿਲਹਾਲ ਤਾਂ, ਲੋਹੜੀ ਤੋਂ ਕਿੰਨੇ ਦਿਨ ਪਹਿਲਾਂ ਹੀ ਇਹ ਚੀਜ਼ ਚੱਲਦੀ ਜਾਂਦੀ ਆ। ਤੁਹਾਡੇ ਸਾਹਮਣੇ ਤੇ ਦੇਖ ਸਕਦੇ ਹੋ ਸਾਰੇ ਹੀ ਐਂ ਦੁਕਾਨਾਂ ਭਰੀਆਂ ਪਈਆਂ ਨੇ ਸਾਰੀਆਂ ਹੀ ਆਲਮੋਸਟ, ਕੋਈ ਵੀ ਨਹੀਂ ਖਾਲੀ ਦੁਕਾਨ। ਆਹ ਦੁਕਾਨ ਤੋਂ ਗੁੱਡੇ ਦਾ ਹੋ ਸਕਦਾ ਵੀ ਚਾਂਸ ਮਿਲ ਜਾਵੇ, ਵੀ ਗੁੱਡਾ ਮਿਲ ਜਾ ਮਿਲ ਸਕਦਾ। ਆਹ ਦੇਖੋ, ਦਸ ਪਤਲੋ ਹਾਂ ਜਾਂ ਨਾ।
ਓਏ ਇੱਥੋਂ ਚਾਂਸ ਹੈਗਾ ਕਾਕੂ ਉਹ ਗੁੱਡੇ ਮਿਲਣ ਦਾ। ਕਾਕੂ ਕਾਕੂ ਓਏ ਉਧਰ ਹੈਗੇ ਆ, ਉਧਰ ਵੀ ਹੈਗਾ ਆ ਬਾਜ਼ਾਰ, ਬਟ ਇੱਥੋਂ ਇੱਥੋਂ ਚਾਂਸ ਹੈਗਾ ਉਹ ਗੁੱਡਾ ਮਿਲ ਸਕਦਾ ਸਾਨੂੰ।
ਅੱਗੇ ਹੈ ਨਹੀਂ ਕੁੱਖ। ਇੱਧਰ
ਪਤਾ ਕਰਕੇ ਰੀਲ ਦਿਖਾ ਦੇ ਉਹਨਾਂ ਨੇ ਇੱਕ ਵਾਰੀ।
ਹੈਗਾ ਅੱਗੇ ਵੀ ਕੁੱਖ ਮਾਮਾ,
ਨਹੀਂ ਇੱਥੋਂ ਚਾਂਸ, ਇੱਥੋਂ ਚਾਂਸ ਹੈਗਾ ਨੋ ਗੁੱਡੇ ਮਿਲ ਸਕਣ, ਕਿਉਂਕਿ ਇਹ ਇਹੋ ਜਿਹੀਆਂ ਚੀਜ਼ਾਂ ਲੈ ਕੇ ਰੱਖਦੇ ਆ।
ਅੱਗੇ ਮਾਹੌਲ ਹੈਗਾ।
ਇਹ ਕਹਿੰਦਾ ਦਸ ਮੋਟੋ ਹਾਂ ਜਾਂ ਨਾ, ਉਹ ਲੱਗਾ ਹੀ। ਚੱਲ ਬੇਟੇ ਏਦਾਂ ਨਹੀਂ ਚੱਲਣਾ ਇੱਥੇ। ਵੇਖੋ ਆਹ ਦੁਕਾਨ ਤੇ ਬਹੁਤ ਰਸ਼ ਹੁੰਦਾ। ਉਹ ਧਿਆਨ ਨਾਲ ਮੇਰੇ ਸਕੂਟਰੀ ਵਾ ਚੱਲੀ। ਆਹ ਦੁਕਾਨ ਤੇ ਇੰਨਾ ਰਸ਼ ਹੁੰਦਾ ਨਾ, ਕਿਉਂਕਿ ਇੱਥੋਂ ਵੰਨ ਸਵੰਨੀਆਂ ਚੀਜ਼ਾਂ ਮਿਲਦੀਆਂ ਰਹਿੰਦੀਆਂ। ਹੈਂ ਕਾਕੂ
ਹਾਂਜੀ।
ਉਹ ਪਿੱਛੇ ਲੱਗਾ ਹੀ, ਉਹਦੇ ਲਿਖੇ ਮੇਰੀ ਲਾਡੋ, ਯੇ ਮੇਰੀ ਲਾਡੋ। ਅਸੀਂ ਅੰਦਰ ਐਂਟਰੀ ਕਰ ਜਾਈਏ, ਫੇਰ ਮਿਲਦੇ ਆ ਤੁਹਾਨੂੰ, ਫੇਰ ਕਰਦੇ ਆ ਵਾਰਤਾਲਾਪ। ਸਾਨੂੰ ਉੱਥੋਂ ਤਾਂ ਮਿਲੇ ਨਹੀਂ ਗੁੱਡੇ, ਕਿਉਂਕਿ ਕਹਿੰਦੇ ਕਹਿੰਦੇ ਖਤਮ ਹੈਗੇ ਹੀ ਪਰ ਖਤਮ ਹੋ ਗਏ। ਹੁਣ ਅੱਗੇ ਚੱਲੇ, ਅੱਗੇ ਦੇਖਦੇ ਆ ਗੁੱਡੇ ਮਿਲਦੇ ਆ। ਤੇ ਮੈਂ ਤੇ ਤਾਂ ਵੀਡੀਓ ਬੰਦ ਕੀਤੀ ਵੀ ਸਾਨੂੰ ਰੀਲ ਵਿਖਾਉਣੀ ਪੈਣੀ ਸੀ ਨਾ ਉਹਨਾਂ ਨੂੰ, ਫੇਰ ਮਿਲਣੇ ਸੀ ਉਹ। ਹੁਣ ਅੱਗੇ ਜਾ ਕੇ ਦੇਖਦੇ ਆ ਮਿਲਦੇ ਕਿ ਨਹੀਂ ਮਿਲਦੇ। ਅਸੀਂ ਜਿਹੜਾ ਗੁੱਡਾ ਲੱਭ ਰਹੇ ਆ ਮਿਲਣ ਹੀ ਨਹੀਂ ਦਿਆ, ਉਹਨਾਂ ਨੇ ਕੀ ਗੱਲ ਆ। ਹੁਣ ਇੱਥੋਂ ਦੇਖਾਂਗੇ ਹੌਲੀ ਹੌਲੀ ਗਾਂਹ ਜਾ ਕੇ ਵੀ ਜੇ ਗੁੱਡੇ ਮੁੰਡੇ ਬਹੁਤ ਖੜ ਰਹੇ ਨੇ ਇੱਥੋਂ। ਦੇਖੋ ਦੇਖੋ ਅੰਦਰ ਜਾ ਕੇ ਦੇਖ ਲਓ ਜੋ ਦੇਖਣਾ। ਦੇਖੋ ਦੇਖੋ ਮੱਛੇ ਮੱਛੇ ਦੇਖੋ ਆਪਣੇ ਜਿਹੜੇ
ਮੱਛੇ ਹੈਗੇ ਮੱਛੇ।
ਛੋਟੇ ਛੋਟੇ ਮੱਛੇ ਚਾਹੀਦੇ,
ਐਡੇ ਐਡੇ ਹੋਣਗੇ ਆਪਣੇ ਕੋਲ।
ਨਹੀਂ ਫੁੱਲ ਸਾਈਜ਼ ਨਹੀਂ ਚਾਹੀਦੇ। ਫੁੱਲ ਸਾਈਜ਼ ਕਹਿੰਦੇ ਨਾ ਤੁਸੀਂ, ਫੁੱਲ ਸਾਈਜ਼ ਨਹੀਂ ਚਾਹੀਦੇ।
ਨਹੀਂ ਹੈਗੇ।
ਉਹ ਯਾਰ ਬਾਹਰ ਵੀ ਨਹੀਂ ਹੈਗੇ, ਆ ਦੇਖਣ ਨਹੀਂ ਆ, ਨਹੀਂ ਹੈਗੇ, ਨਹੀਂ ਹੈਗੇ। ਓਏ ਓ ਯਾਰ ਉਹ ਲੱਭਣ ਦੇ ਲੱਭਦੇ ਨਹੀਂ
ਪਤੰਗਾ ਪਤੰਗਾ
ਮੱਛੇ, ਕਿਤੋਂ ਵੀ ਨਹੀਂ ਮਿਲਦੇ ਵੇ।
ਪਤੰਗਾ ਪਤੰਗਾ ਲੈ ਲਓ।
ਅੱਛਾ ਅੱਛਾ ਚਲੋ ਕੋਈ ਨਾ, ਚਲੋ ਵੀ ਅੱਗੇ ਚੱਲੀਏ ਆਪਾਂ ਹੁਣ ਫਟਾਫਟ ਫਟਾਫਟ ਫਟਾਫਟ। ਮਾਰਕੀਟ ਫੋਲ ਮਾਰਨੀ ਪੂਰੀ।
ਮੱਛੇ ਮੱਛੇ ਤਾਂ ਨਹੀਂ ਮਿਲੇ, ਕੱਛੇ ਲੈ ਲਓ ਵੇ।
ਕੱਛੇ ਲੈਣਾ ਆਂਦੇ ਤੇ ਕੱਛੇ ਸਵਾਲੋ ਆਪਣੇ ਆਪਣੇ ਵਿੱਚ ਦੇ। ਉਹ ਧਿਆਨ ਨਾਲ ਤੂੰ ਨਾ ਡਿੱਗ ਪਈ, ਤੇਰੇ ਵਾਸਤੇ ਪੱਟੀਆਂ ਵੀ ਲੈਣੀਆਂ ਪੈਣੀਆਂ। ਗਲਵਜ਼ ਵੀ ਫਿਲਹਾਲ ਤਾਂ ਸਾਡੇ ਕੋਲ ਹੈਗੇ ਆ। ਤੇ ਆਪਾਂ ਇਸ ਟਾਈਮ ਹੁਣ ਅੱਗੇ ਜਾ ਰਹੇ ਆ, ਅੱਗੇ ਜਾ।
ਓਏ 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 ਅਭੀ ਰੂਟੀ ਬੋਰਡ ਚ।
ਹਾਂ ਹਾਂ ਓਏ ਆ ਰਹੇ ਆ ਰਹੇ ਆ ਰਹੇ ਓਏ ਆ ਰਹੇ ਭਰਾਵਾ, ਆ ਰਹੇ ਆ ਰਹੇ, ਨਿਕਲੋ ਨਿਕਲੋ, ਆ ਜਾ ਆ ਜਾ। ਹੁਣ ਅੱਗੇ ਚੱਲੇ, ਅੱਗੇ ਜਾ ਕੇ ਦੇਖਦੇ ਆ ਮੱਛੇ। ਹਾਂ ਇੱਥੋਂ ਇੱਥੋਂ ਮਿਲਣ ਦੇ ਸਾਨੂੰ ਮੱਛੇ, ਕਹਿੰਦੇ ਵੀ ਮੱਛੇ ਹੈਗੇ ਆ, ਉਹ ਲੱਗੇ ਆ ਸਾਹਮਣੇ ਆ ਨਾ, ਆ ਸਾਹਮਣੇ ਲੱਗੇ ਹੋਏ ਮੱਛੇ, ਤੇ ਆਪਾਂ ਉਹ ਲੈ ਕੇ ਜਾਣੇ ਆ। ਛੋਟੇ ਮਿਲੇ ਕਿਤੋਂ ਨਹੀਂ, ਪਿੱਛੋਂ ਸਾਰੇ ਆਪਾਂ ਮਾਰਕੀਟ ਸਾਰੇ ਘੁੰਮ ਆਏ ਆ। ਰਸ਼ ਦੇਖੋ ਤੁਸੀਂ, ਜਿੱਥੇ ਸਕੂਟਰੀ ਖਲੋ ਗਈ, ਗੁੱਡਾ ਕੋਈ ਵੀ ਇੱਕ ਚੀਜ਼ ਖਲੋ ਗਈ, ਨਾਲ ਹੀ ਬੰਦ। ਤਾਂ ਆਪਾਂ ਉਹ ਲੈ ਕੇ ਚੱਲੀਏ, ਉਹ ਥੋੜੇ ਬਹੁਤੇ ਚਾਹੀਦੇ। ਹਾਂਜੀ
ਛੋਟੇ ਨਹੀਂ ਹੈਗੇ, ਢਾਈ ਸੌ ਰੁਪਏ ਦਰਜਨ ਵਾਲੇ ਹੈਗੇ ਥੋੜੇ ਵੱਡੇ।
ਕਿੱਡੇ ਕਿੱਡੇ ਕੁ ਸਾਈਜ਼ ਹੈ ਮਾੜਾ ਜਿਹਾ?
ਕਰ ਦਿਓ, ਦੋ ਕੁ ਦਰਜਨ ਕਰ ਦਿਓ।
ਆਪਣਾ ਅਹ, ਰੰਗ ਬਿਰੰਗੇ ਕਰਾ ਦੀ ਦੂੰਗਾ ਭਾਈ ਇੱਕੋ ਜਿਹੇ।
ਉਹ ਰੰਗ ਬਰੰਗੇ ਕਰ ਦਿਓ, ਥੋੜੇ ਰੰਗ ਬਰੰਗੇ ਕਰ ਦਿਓ।
ਰੰਗ ਬਰੰਗੇ ਭਾਜੀ ਸਾਰੇ ਆਣੇ ਆ, ਤਿੰਨ ਤਿੰਨ ਚਾਰ ਚਾਰ ਦਾ ਸੈੱਟ ਹੋਣਾ ਸਾਰੇ ਅਲੱਗ।
ਕਰ ਦਿਓ, ਕਰ ਦਿਓ ਭਾਜੀ, ਕਰ ਦਿਓ। ਲਓ ਵੀ ਇੱਥੋਂ ਮਿਲੇ ਜੇ, ਇਹਦੀ ਖੁਆਇਸ਼ ਹੋ ਗਈ ਜੇ ਪੂਰੀ, ਇਹਨੇ ਮਾਰਨੀਆਂ ਜੇ ਕੱਲ ਖਿੱਚੀਆਂ।
ਮਿੱਠਾ ਰਹਿ ਗਿਆ ਖਾਣ ਨੂੰ।
ਬਸ ਉਹ ਵੀ ਲੱਗੇ ਲੈਣ, ਮਿੱਠਾ ਰਹਿ ਗਿਆ ਬਸ। ਮਿੱਠੇ ਮਿੱਠੇ ਦਾ ਬਹੁਤ ਸ਼ੌਂਕੀ ਆ ਇਹ। ਉਹ ਮਿਲ ਗਏ ਭਰਾਵਾ, ਸ਼ੁਕਰ ਆ। ਠੀਕ ਆ, ਹੁਣ ਆਪਾਂ ਇੱਥੋਂ ਸਿੱਧਾ ਜਾਣਾ। ਇਹਨੂੰ ਪਹਿਲਾਂ ਮਿੱਠਾ ਲੈ ਕੇ ਦੇਣਾ, ਉਹ ਚੇ ਚੇਤਾ ਕਰਾ ਦਿਓ ਮੈਨੂੰ ਇਹਨੂੰ, ਇਹ ਬਹੁਤ ਆਦੀ ਆ ਉਹ ਮਿੱਠੇ ਦਾ।
ਹੈਗਾ ਹੀ ਮਿੱਠਾ ਵਾ, ਮਿੱਠਾ ਤੈਨੂੰ ਚਾਹੀਦਾ ਹੀ ਵੇਸਣ ਵੇਸਣ ਨੂੰ। ਤੈਨੂੰ ਮੈਂ ਅੱਗੇ ਕੀ ਦੱਸਿਆ ਸੀ? ਕੀ ਦੱਸਿਆ ਦੱਸੀ ਜਰਾ। ਉਹ ਦੇ ਲਾ।
ਬਟਾਲੇ ਨੂੰ ਸਪਾਂਸਰ ਕਰਾਉਣਾ ਸਭ ਕੁਝ।
ਸਪਾਂਸਰ ਬਾਏ।
ਲਓ ਵੀ ਮੱਛੇ ਕੱਢ ਲੈ ਕੇ ਲੱਗਦਾ ਟਾਈਮ, ਜਦੋਂ ਆ ਗਏ ਆਪਾਂ ਫਿਰ ਮਿਲਦੇ ਆਂ। ਬਈ ਆਹ ਲੱਭਦੇ ਪਏ ਸਾਰੇ ਜਣੇ, ਹੁਣ ਆਹ ਹਰੇ ਦੇ ਤੇ ਸਾਰੇ ਦੇ, ਉਹ ਵੀ ਕਹਿ ਰਿਹਾ, ਕਹਿੰਦਾ ਸਾਰੇ ਹਰੇ ਦੇ ਤੇ। ਚਲੋ ਬਈ ਆਪਾਂ ਚੱਲੀਏ, ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਮਾਰਕੀਟ 'ਚ ਬਹੁਤ ਜ਼ਿਆਦਾ ਰਸ਼ ਹੈ ਇਸ ਟਾਈਮ, ਗਾਹ ਪਿਆ ਹੋਇਆ ਪੂਰਾ। ਆਪਾਂ ਅੱਗੋਂ ਹੋ ਕੇ ਆਈਏ। ਦੇਖਿਆ ਨਿੱਕੇ ਨਿੱਕੇ ਬੱਚੇ ਵੀ ਇਸ ਟਾਈਮ ਉਡੀਕ ਰਹੇ ਆ ਵੀ ਅਸੀਂ ਕੁਝ ਮਿਲ ਹੀ ਜਾਵੇ। ਮੈਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ 'ਚ ਕੀ ਐਡਾ ਖਾਸ ਆ ਮੱਛੀਆਂ ਵਿੱਚ ਵੀ ਜਿਹੜਾ ਕਾਕੂ ਮੰਗਦਾ ਹੀ ਇਹੋ ਆਂਦਾ ਮੈਨੂੰ ਇਹੋ ਹੀ ਲੈ ਕੇ ਦਿਓ। ਦੁਕਾਨਾਂ ਤੇ ਬਹੁਤ ਜ਼ਿਆਦਾ ਰਸ਼ ਆ ਇਸ ਟਾਈਮ, ਬੰਦੇ ਆਪਣੇ ਹੁਣ ਭੱਜ ਰਹੇ ਆ ਗਾਂਹ ਨੂੰ। ਸੋ ਆਪਾਂ ਨਿਕਲੀਏ ਇੱਥੋਂ ਹੁਣ ਤੇ ਆਪਣੇ ਮੋਟਰਸਾਈਕਲ ਸਟਾਰਟ ਕਰੀਏ ਤਾਂ ਆਪਾਂ ਚੱਲੀਏ ਘਰ। ਹੁਣ ਮਿਲਦੇ ਤੁਹਾਨੂੰ ਘਰ ਜਾ ਕੇ, ਕਿਉਂਕਿ ਇਸ ਟਾਈਮ ਇੱਥੇ ਰਸ਼ ਬਹੁਤ ਆ। ਤੁਹਾਨੂੰ ਘਰ ਜਾ ਕੇ ਮਿਲਦੇ ਆ ਹੁਣ, ਠੀਕ ਆ ਜੀ। ਉਹ ਲੈ ਲਓ ਹੁਣ, ਕਰਾ ਲਓ ਜਿੰਨਾ ਕਰਾਉਣਾ ਆ, ਕਰਾ ਲਓ, ਕਰਾ ਲਓ, ਮਿੱਠਾ ਕਰਾਓ ਤੇ ਫਿਰ ਚੱਲੀਏ ਆਪਾਂ। ਆਪਾਂ ਆ ਗਏ ਮਾਰਕੀਟ ਤੋਂ ਬਾਹਰ, ਮਾਰਕੀਟ ਸਾਰੀ ਪਿੱਛੇ ਰਹਿ ਗਈ ਆ ਹੁਣ ਉਧਰਲੀ ਸਾਈਡ ਤੇ। ਹੁਣ ਥੱਕ ਗਏ ਬੰਦੇ ਆਪਣੇ ਤੁਰ ਫਿਰ ਕੇ, ਕਿਉਂਕਿ ਠੰਡ ਬਹੁਤ ਜ਼ਿਆਦਾ ਆ ਤੇ ਉੱਤੋਂ ਹੱਥ ਸਾਡੇ ਹਿੱਲਣ ਨਹੀਂ ਦੇ। ਹੋ ਗਈ ਆ? ਪੈਸੇ ਮੇਰੇ ਕੋਲ ਲੈ ਲੈ ਯਾਰ,
ਚਲੋ।
ਆ ਪੈਸੇ ਦੇ ਦਈਏ ਫਿਰ, ਉਹ ਤੇ ਗੂਗਲ ਪੇ ਕਰਦੇ ਲੱਗਾ ਉਹ ਤਾਂ। ਓਏ ਹੋਏ ਹੋਏ, ਇਹ ਕੀ ਮੱਥਾ ਟੇਕ ਕੇ ਗਿਆ ਏ? ਪਤਾ ਨਹੀਂ ਕੀ ਕਰਕੇ ਗਿਆ, ਪਤਾ ਨਹੀਂ ਕੀ ਕਰਕੇ ਗਿਆ, ਮੈਨੂੰ ਸਮਝ ਨਹੀਂ ਆਈ ਮੰਨੇ। ਆਹੋ। ਲੋ ਵੀ ਆਪਾਂ ਪਹੁੰਚ ਚੁੱਕੇ ਹਾਂ ਘਰ ਤੇ ਬਹਿ ਚੁੱਕੇ ਹਾਂ ਰਜਾਈਆਂ 'ਚ, ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਏ। ਕਾਕੂ ਜੀ ਵੀ ਬਹਿ ਗਿਆ, ਆਪਣਾ ਰਣਬੀਰ ਤੇ ਕਾਕੂ ਨਾਲ ਆਇਆ ਜਿਹੜਾ ਮੁੰਡਾ ਉਹ ਵੀ, ਤੇ ਬਾਕੀ ਬਾਕੀ ਸਾਰੇ ਬਾਹਰ ਗਏ ਆ, ਕਹਿੰਦੇ ਵੀ ਆਉਂਦੇ ਆ। ਸੋ ਇੱਥੇ ਕਰਦੇ ਆਪਾਂ ਵਲੌਗ ਦੀ ਐਂਡਿੰਗ। ਸੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਵੀਰ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਅਲਵਿਦਾ।